ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰਦਾ, ਰਿਕੁਐਸਟ ਵੀ ਕਰਦਾ ਕਿ ਜੇਕਰ ਇਹ ਡਰੋਨ ਨਾਲ ਅ, ਦੇ ਕਾਬੂ ਵਿੱਚ ਕੋਈ ਆ ਗਿਆ, ਅਗਰ ਕੋਈ ਬੰਦਾ ਇਹ ਡੋਰ ਨਾਲ ਉਡਾਉਂਦਾ ਗੁੱਡੀ ਫੜਿਆ ਗਿਆ ਉਹ ਜਾਂ ਉਹਦੇ ਪੇਰੈਂਟਸ, ਜੇ ਕੋਈ ਵੇਚਦਾ ਫੜਿਆ ਗਿਆ ਤੇ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਆਪਾਂ। ਇੱਥੋਂ ਤੁਸੀਂ ਸਾਡੀ ਓਨੈਸਟੀ, ਸਾਡੀ ਡੈਡੀਕੇਸ਼ਨ ਦਾ ਅ, ਪਤਾ ਲਗਾ ਸਕਦੇ ਹੋ ਕਿ ਪੰਜਾਬ ਪੁਲਿਸ ਇਸ ਜਿਹੜੀ ਖੂਨੀ ਡੋਰ ਹੈ, ਇਹਦੇ ਖਿਲਾਫ ਹਰ ਕਦਮ ਚੁੱਕਣ ਨੂੰ ਤਿਆਰ ਹੈ।
ਇੱਕ ਵਾਰ ਫਿਰ ਤੋਂ ਡਰੋਨ ਉਡਾ ਕੇ ਨਜ਼ਰ ਰੱਖੀ ਜਾ ਰਹੀ ਹੈ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਫੇਰ ਅਸੀਂ ਡਰੋਨ ਉਡਾਇਆ ਹੈ। ਅੱਜ ਫੇਰ ਪੁਲਿਸ ਪ੍ਰਸ਼ਾਸਨ
ਥੱਲੇ ਕਰੋ ਜੀ। ਜੀ ਸਰ।
ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਫੇਰ ਡਰੋਨ ਉਡਾਇਆ ਜਾ ਰਿਹਾ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਇੱਥੋਂ ਤੁਸੀਂ ਸਾਡੀ ਓਨੈਸਟੀ, ਸਾਡੀ ਡੈਡੀਕੇਸ਼ਨ ਦਾ ਅ, ਪਤਾ ਲਗਾ ਸਕਦੇ ਹੋ ਕਿ ਪੰਜਾਬ ਪੁਲਿਸ ਇਸ ਜਿਹੜੀ ਖੂਨੀ ਡੋਰ ਹੈ, ਇਹਦੇ ਖਿਲਾਫ ਹਰ ਕਦਮ ਚੁੱਕਣ ਨੂੰ ਤਿਆਰ ਹੈ। ਸਾਡੇ ਮਾਨਯੋਗ ਡੀਸੀ ਸਾਹਿਬ, ਸਾਡੇ ਮਾਨਯੋਗ ਕਮਿਸ਼ਨਰ ਆਫ ਪੁਲਿਸ, ਉਹਨਾਂ ਦੇ ਵੱਲੋਂ ਜੋ ਹਦਾਇਤਾਂ ਗਈਆਂ ਉਹ ਤੇ ਕਾਰਵਾਈ ਕਰਦੇ ਹੋਏ ਆ ਪੂਰੇ ਅ, ਅੰਮ੍ਰਿਤਸਰ ਦੇ ਵਿੱਚ ਡਰੋਨ ਜਿਹੜੀ ਮੂਵਮੈਂਟ ਚੱਲ ਰਹੀ ਹੈ ਤਾਂ ਕਿ ਇਹ ਜਿਹੜੀ ਖੂਨੀ ਡੋਰ ਹੈ, ਇਹ ਤੇ ਨੱਥ ਪਾਈ ਜਾ ਸਕੇ। ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰਦਾ, ਰਿਕੁਐਸਟ ਵੀ ਕਰਦਾ ਕਿ ਜੇਕਰ ਇਹ ਡਰੋਨ ਨਾਲ ਅ, ਦੇ ਕਾਬੂ ਵਿੱਚ ਕੋਈ ਆ ਗਿਆ, ਅਗਰ ਕੋਈ ਬੰਦਾ ਇਹ ਡੋਰ ਨਾਲ ਉਡਾਉਂਦਾ ਗੁੱਡੀ ਫੜਿਆ ਗਿਆ ਉਹ ਜਾਂ ਉਹਦੇ ਪੇਰੈਂਟਸ, ਜੇ ਕੋਈ ਵੇਚਦਾ ਫੜਿਆ ਗਿਆ ਤੇ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਆਪਾਂ।
ਸਰ, ਹਜੇ ਤੱਕ
ਸਬ ਡਿਵੀਜ਼ਨ ਵਾਈਜ਼ ਡਰੋਨ ਜਿਹੜੇ ਕੀ ਉਡਾਈ ਜਾ ਰਹੇ ਨੇ?
ਬਿਲਕੁਲ ਜੀ, ਮਾਨਯੋਗ ਡੀਸੀ ਸਾਹਿਬ ਵੱਲੋਂ ਇਸ ਹਰ ਇੱਕ ਸਬ ਡਿਵੀਜ਼ਨ ਦੇ ਵਿੱਚ ਇਹ ਡਰੋਨ ਦਿੱਤੇ ਗਏ ਨੇ ਤੇ ਜੋ ਅਸੀਂ ਤਗੜੇ ਹੋ ਕੇ ਇਹਦੇ ਖਿਲਾਫ ਖੜੇ ਹਾਂ।
ਸਰ, ਜਿਸ ਤਰ੍ਹਾਂ ਅੱਜ ਵੀ ਕਈ ਬੱਚੇ ਪਤੰਗਬਾਜ਼ੀ ਕਰਦੇ ਪਏ ਸੀਗੇ, ਡਰੋਨ ਦੇ ਵਿੱਚ ਕੈਦ ਹੋਏ ਨੇ, ਉਹਨਾਂ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਨਾਲ ਸਪੈਸੀਫਿਕ ਕੀਤਾ ਜਾਂਦਾ ਜੀ?
ਦੇਖੋ ਜੀ, ਅਸੀਂ ਬਿਲਕੁਲ ਆਪਣੀਆਂ ਟੀਮਾਂ ਭੇਜ ਦਿੱਤੀਆਂ ਗਰਾਊਂਡ ਤੋਂ।
ਥੱਲੇ ਕਰ ਯਾਰ।
ਤੁਸੀਂ ਸ਼ਾਟ ਲਿੱਤੇ ਹੋਣੇ, ਸਾਡੇ ਮੁਲਾਜ਼ਮ ਜਿਹੜੇ ਕਿ ਨਹੀਂ, ਅਸੀਂ ਉਹਨਾਂ ਨੂੰ ਡਾਇਰੈਕਸ਼ਨ ਦਿੱਤੀ ਕਿ ਕਿਹੜੀ ਕਿਹੜੀ ਜਗ੍ਹਾ ਤੇ ਗਏ ਆ। ਹੁਣ ਦੇਖ ਲੈਣੇ ਆ ਕੀ ਰਿਕਵਰੀ ਹੁੰਦੀ ਆ। ਜੋ ਰਿਕਵਰੀ ਹੋਏਗੀ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਸਰ, ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ ਜਿਹੜੇ ਦੇਖ ਰਹੇ ਨੇ?
ਨੌਜਵਾਨਾਂ ਨੂੰ ਇਹ ਸੁਨੇਹਾ ਜੀ, ਜਿਹੜੇ ਲੋਕ ਵੇਚ ਰਹੇ ਆ ਉਹਨਾਂ ਨੂੰ ਮੈਂ ਗੱਲ ਕਹਿਣਾ ਚਾਹੁੰਦਾ ਕਿ ਪਤਾ ਨਹੀਂ ਇਹ ਕਦੋਂ ਖੂਨੀ ਡੋਰ ਤੁਹਾਡੇ ਘਰ 'ਚ ਆ ਜਾਣੀ ਹੈ। ਕੀ ਪਤਾ ਤੁਹਾਡਾ ਕੋਈ ਰਿਸ਼ਤੇਦਾਰ ਲੰਘਦਾ ਹੋਵੇ ਤੇ ਉਹੀ ਉਹ ਖੂਨੀ ਡੋਰ ਨਾਲ ਦੀ ਚਪੇਟ 'ਚ ਆ ਕੇ ਰੱਬ ਨੂੰ ਪਿਆਰਾ ਹੋ ਜਾਵੇ। ਅਸੀਂ ਨਹੀਂ ਚਾਹੁੰਦੇ ਕਿ ਇਹੋ ਜਿਹਾ ਕੋਈ ਕੰਮ ਹੋਵੇ। ਜਿਹੜੇ ਬੱਚੇ ਕੋਈ ਉਡਾਉਂਦੇ ਨੇ, ਉਹਨਾਂ ਦੇ ਮਾਪਿਆਂ ਨੂੰ ਮੈਂ ਵਾਰਨਿੰਗ ਦੇਣਾ, ਅਗਰ ਬੱਚੇ ਤੁਹਾਡੇ ਕੋਲ ਉਡਾ ਪਾਏ ਗਏ ਖੂਨ- ਖੂਨੀ ਡੋਰ ਨਾਲ, ਅਸੀਂ ਮਾਪੇ ਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਮੈਨ ਪਾਵਰ ਦੀ ਕਮੀ ਹੈ ਪੁਲਿਸ ਕੋਲੋਂ ਤੇ ਕਿਹੜੇ ਪਾਸੇ ਪੁਲਿਸ ਨੂੰ ਲਾਤਾ ਹੈ ਲੋਕਾਂ ਨੇ, ਤੇ ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਮੈਨ ਪਾਵਰ ਦੀ ਕਮੀ ਕੋਈ ਨਹੀਂ ਸਾਡੇ ਕੋਲ। ਇਹ ਤੇ ਹੈਗਾ ਕਿ ਜੇਕਰ ਜਿਸ ਮਾਹੌਲ ਦੇ ਵਿੱਚ ਹੀ ਰਹਿ ਰਹੇ ਹਾਂ, ਜਿਹੜੀ ਕੋਈ ਆਫਤ ਆਉਂਦੀ ਹੈ, ਉਸ ਆਫਤਾਂ ਨੂੰ ਦੂਰ ਕਰਨ ਵਾਸਤੇ ਪੁਲਿਸ, ਪਬਲਿਕ ਸਾਰੇ ਇਕੱਠੇ ਹੋ ਜਾਂਦੇ ਆ। ਦੇਖੋ, ਤੁਸੀਂ ਵੀ ਤੇ ਆਏ ਹੋ, ਸਾਡੇ ਨਾਲ ਪਬਲਿਕ ਵੀ ਹੈ, ਸਾਡੇ ਨਾਲ ਮੀਡੀਆ ਵੀ ਹੈ ਤੇ ਸਾਡੇ ਨਾਲ ਪ੍ਰੈਸ ਵੀ ਹੈ, ਸਾਰੇ ਪੁਲਿਸ ਵੀ ਨਾਲ ਤੁਹਾਡੇ ਨਾਲ ਖੜੀ ਆ।
ਪਬਲਿਕ ਦੇ ਵੱਲੋਂ ਕਿਸ ਤਰ੍ਹਾਂ ਦਾ ਸਾਥ ਦਿੱਤਾ ਜਾ ਰਿਹਾ ਜੀ ਪੁਲਿਸ ਦਾ?
ਬੜਾ ਅੱਛਾ ਰਿਸਪੌਂਸ ਹੈ ਜੀ ਲੋਕਾਂ ਵੱਲੋਂ। ਅਸੀਂ ਕਈਆਂ ਘਰਾਂ 'ਚ ਜਾਂਦੇ ਹਾਂ ਤੇ ਉਹਨਾਂ ਨੇ ਆਪਣੇ ਬੱਚਿਆਂ ਨੂੰ, ਬੱਚਿਆਂ ਕੋਲੋਂ ਸਾਨੂੰ ਕਹਾਇਆ ਕਿ ਅੰਕਲ, ਅਸੀਂ ਸਹੁੰ ਖਾਧੀ ਹੋਈ ਆ ਕਿ ਅਸੀਂ ਡਰੋਨ ਨਾਲ ਨਹੀਂ ਉਡਾਉਣਾ।
ਹੂੰ ਹੂੰ
ਸਰ, ਦੁਕਾਨਦਾਰ ਬਹਿਸ ਵੀ ਕਰਦੇ, ਬੀਤੇ ਦਿਨੀ ਪੰਜਾਬ ਤੋਂ ਤਸਵੀਰਾਂ ਆਈਆਂ ਜਦੋਂ ਪੁਲਿਸ ਗਈ ਰੇਡ ਕਰਨ, ਦੁਕਾਨਦਾਰ ਬਹਿਸਦੇ ਆ, ਕਹਿੰਦੇ ਸਾਡਾ ਨੁਕਸਾਨ ਹੁੰਦਾ, ਵਿਕਦੀ ਹੈ, ਅਸੀਂ ਵੇਚਣੀ ਹੈ।
ਨਹੀਂ, ਬਿਲਕੁਲ ਜਿਹੜਾ ਕੰਮ ਗਲਤ ਹੈ ਸੋ ਗਲਤ ਹੈ। ਜਿਹੜਾ ਕੰਮ ਮਾਨਵਤਾ ਦੇ ਲਈ ਖਿਲਾਫ ਹੈ, ਪੰਛੀਆਂ ਲਈ, ਪਸ਼ੂਆਂ ਲਈ ਖਿਲਾਫ ਹੈ, ਉਹ ਨਹੀਂ ਹੋਣ ਦਿੱਤਾ ਜਾਏਗਾ।
ਸਰ, ਤੁਹਾਡੇ ਵੱਲੋਂ China Dor ਦੇ ਖਿਲਾਫ ਆਵਾਜ਼ ਚੁੱਕੀ ਜਾ ਰਹੀ ਹੈ। ਜਿਸ ਜਗ੍ਹਾ ਤੇ ਆਪਾਂ ਖੜੇ ਆ, ਪੂਰਾ ਕੋਠਾ ਹੀ China Dor ਦੇ ਨਾਲ ਭਰਿਆ।
ਦੇਖੋ, ਇਹ ਤੁਸੀਂ ਦੇਖ ਸਕਦੇ ਹੋ ਪਿਛਲੇ ਕਈਆਂ ਸਾਲਾਂ ਤੋਂ ਗੁੱਡੀਆਂ ਉੱਡਦੀਆਂ, ਕਿਉਂਕਿ ਇਹ ਬਿਲਡਿੰਗ ਸਭ ਤੋਂ ਉੱਚੀ ਬਿਲਡਿੰਗ ਹੈ।
ਹੂੰ ਹੂੰ
ਕੋਈ ਕਿਤੋਂ ਆਈ, ਕੋਈ ਕਿਤੋਂ ਆਈ, ਇਹ ਪੁਰਾਣੀਆਂ ਡੋਰਾਂ ਪਈਆਂ ਜਿਹੜਾ ਦੇ ਵਿੱਚ ਜਾਨ ਹੀ ਹੈ ਨਹੀਂ।
ਹੂੰ
ਸੋ ਇਹ ਕੋਈ ਬੜਾ ਵੱਡੀ ਗੱਲ ਨਹੀਂ ਹੈਗੀ ਕਿ ਕੋਠੇ ਤੇ ਪਈ ਆ। ਅਸੀਂ ਦੇਖੋ ਖੜੇ ਆ, ਪਿਛਲੇ ਸਾਲ ਵੀ ਅਸੀਂ ਤਗੜੇ ਹੋ ਕੇ ਇਹਦੇ ਖਿਲਾਫ ਜੰਗ ਲੜੀ ਸੀ, ਐਤਕੀ ਹੋਰ ਤਗੜੇ ਹੋ ਕੇ ਜੰਗ ਲੜ ਰਹੇ ਹਾਂ।
ਲੋਹੜੀ ਤੇ ਨੌਜਵਾਨਾਂ ਦੇ ਵੱਲੋਂ China Dor ਦੇ ਨਾਲ ਪਤੰਗਬਾਜ਼ੀ ਕੀਤੀ ਜਾਣੀ ਹੈ, ਕਿਸ ਤਰ੍ਹਾਂ ਪੁਲਿਸ ਦੀਆਂ ਟੀਮਾਂ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਨਗੀਆਂ ਜੀ?
ਮੈਂ ਤੁਹਾਨੂੰ ਇਹੋ ਹੀ ਦੱਸ ਰਿਹਾ ਕਿ ਕੋਈ ਵੀ ਮੁਲਾਜ਼ਮ ਦਫ਼ਤਰ ਨਹੀਂ ਬੈਠੇਗਾ ਜਾਂ ਥਾਣੇ ਨਹੀਂ ਬੈਠੇਗਾ। ਰਾਈਟ ਫਰੋਮ ਸਾਡੇ ਸੀਪੀ ਸਾਹਿਬ ਕਹਿੰਦੇ ਆ, ਉਹ ਵੀ ਬਾਹਰ ਨਿਕਲਣਗੇ, ਅਸੀਂ ਵੀ ਬਾਹਰ ਨਿਕਲਾਂਗੇ। ਕੋਈ ਸਟਾਫ ਜਿਹੜਾ ਕਿ ਦਫ਼ਤਰੀ ਸਟਾਫ ਸਾਰੇ ਬਾਹਰ ਹੋਣਗੇ, ਟੀਮਾਂ ਬਣਨਗੀਆਂ, ਡਰੋਨ ਉੱਡਣਗੇ ਤੇ ਪੁਲਿਸ ਤਗੜੇ ਹੋ ਕੇ ਇਹ ਤੇ ਨੱਥ ਪਾਏਗੀ।
ਠੀਕ ਹੈ ਜੀ।
ਸਰ, ਕੋਈ ਵੀ ਮੁਹਿੰਮ ਹੈ ਜਿਹਨੇ ਤੱਕ ਕਾਮਯਾਬ ਨਹੀਂ ਹੁੰਦੀ ਜੇਕਰ ਲੋਕਾਂ ਦਾ ਸਾਥ ਨਹੀਂ ਮਿਲਦਾ।
ਬਸ ਕਰ ਯਾਰ, ਹੋ।
ਕੀ ਕਹਿਣਾ?